ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਚਿਰ ਦੀ ਉਡੀਕ ਸੀ ਜਿਹੜੀ ਬਾਰਿਸ਼। ਕੋਈ ਆ ਦਿੰਦਾ ਏ ਮੇਰੇ ਪਿੰਡ ਪੈਣ ਡਿਆ, ਕੋਈ ਆ ਦਿੰਦਾ ਮੇਰੇ ਪਿੰਡ ਪੈਣ ਡਿਆ। ਅੱਜ ਭਰਾਵਾ ਸਾਡੇ ਪਿੰਡ ਵੀ ਪੈਣ ਡਿਆ। ਵੇਖੀ ਚਾਹ ਨਾ ਡੋਲਦੀ ਭਰਾਵਾ, ਸੁੱਟਦਾ ਫੁੱਲ ਹੀ ਰੱਬਾ।
ਪੂਰਾ ਕਰ ਲੈਂਦੇ।
ਉੱਦਾਂ ਰਾਤ ਵੇਲਾ ਟਰੈਕਟਰ ਨੇ ਮਿੰਟ ਹੀ ਲਾਇਆ। ਮੈਂ ਕਿਹਾ ਹੱਸਣ ਡਿਆ ਕੁੜੀ, ਐਡੇ ਐਡੇ ਟਰੈਕਟਰਾਂ ਦੀ ਚਾਹੀਦੀ ਭਰਾਵਾ। ਕਹਿੰਦਾ ਐ ਜੇ ਕੀਤਾ ਕਿਚ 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 ਕਿਚ, ਚੱਲ ਬਾਹਰ। ਮਸ਼ੀਨ ਤੇ ਉਹਨੇ ਇਕੱਲੇ ਨੇ ਖਿੱਚ ਲਈ ਤੇ।
ਇਹਨੇ ਗੀਰ ਗਾਂ ਦਾ ਪਾਇਆ ਪਹਿਲਾਂ।
ਆਹੋ, ਉਹ ਮਸ਼ੀਨ ਤੇ ਉਹਨੇ ਐ ਖਿੱਚੀ। ਮੈਂ ਵੇ ਭੈਣ ਇੰਨੀ ਜਾਣਾ ਆਪਾਂ ਭੁੱਲੇ ਹੀ ਰਹੇ।
ਤੇ ਹੋ ਗਿਆ ਮਸ਼ੀਨਾਂ ਮਕਾਨਾਂ।
ਅੱਜ ਮੀਂਹ ਦਾ ਕਰਕੇ ਸਾਰੇ ਕੰਮ ਫੇਰ ਖਲੋ ਗਏ। ਖਾਦ ਵਾਲੇ ਵੀਰ ਆਪਣੇ ਰਣਜੋਤ ਭਾਜੀ ਆਪਣੇ, ਸਤਿ ਸ੍ਰੀ ਅਕਾਲ ਜੀ। ਆਹ ਤੇ ਮਾੜੀ ਰਹੀ ਆਪਣੀ ਮਾਈਸ਼ੋ ਦੀ ਆ।
ਇਹ ਪਹਿਲਾਂ ਹਲਕੀ ਚੱਲਦੀ
ਇਹਦੇ ਐਂਗਲ ਉਂਗਲ ਲਾ ਗਿਆ ਵਾ ਇਕੱਠੀ ਜੀ ਕਰ।
ਜੇ ਇੱਕ ਦੋ ਜੇ ਦੋ ਚਾਰ ਦਿਨ ਮੇਰੇ ਤੋਂ ਜੇ ਮੇਰੇ ਤੋਂ ਖਾਦ ਪਵਾਈ ਤੇ ਫੇਰ ਤੇ ਥੱਲੇ ਲੈ ਜਾਣੀ ਆ।
ਐਂਗਲ ਖੋਲ ਤੇ ਇਹਨੇ ਟੁੱਟ ਜਾਣਾ।
ਨਹੀਂ, ਤੇਰੇ ਤੋਂ ਸਾਨੂੰ ਮਾਣ ਆ ਤੇ ਤੂੰ ਕਹਿੰਦਾ ਮੇਰੇ ਤੋਂ ਖਾਦ ਪਵਾਈ।
ਖਾਦ ਤੇ ਤੂੰ ਕੋਈ ਤੇ ਕਿਤੇ ਟੁੱਟ ਜਾਣਾ।
ਭਰਾਵਾ, ਅੱਖਾਂ ਬੜੀਆਂ ਤੇ ਆੜਾਂ ਬੜੀਆਂ।
ਇਹ ਸਾਡੀ ਥੋੜੀ ਜਿਹੀ ਹੌਲੀ ਚੱਲੀ ਆ।
ਸਾਡਾ ਮੱਕੀ ਨਾਲੋਂ ਤਾਂ ਨਹੀਂ ਜ਼ਿਆਦੀਆਂ।
ਯਾਰ, ਮੱਕੀ ਨੇ
ਆਹੋ, ਮੱਕੀ ਨਾਲੋਂ ਤਾਂ ਨਹੀਂ ਸਾਡਾ ਜ਼ਿਆਦਾ।
ਕਿੱਥੇ ਪਾਉਣ ਚੱਲਿਆ ਹੁਣ?
ਮੱਕੀ ਵਾਲੀਆਂ ਹੀ
ਇਹੋ ਹੀ
ਕਿੱਥੇ ਪਾਉਣ ਚੱਲਿਆ ਓਏ?
ਮੱਕੀ ਵਾਲੀਆਂ ਤਾਂ
ਮੱਕੀ ਵਾਲੀਆਂ ਏਦਾਂ ਉਹੀ ਮੱਕੀ ਵਾਲੀਆਂ ਹੁਣ ਤੇ।
ਇਹ ਰਣਜੋਤ ਸੋ ਇੱਥੋਂ ਭਰ ਕੇ ਲੈ ਜਾਂਦਾ ਭੜੋਲੀ ਜੀ, ਪਤਾ ਨਹੀਂ ਕਿੱਥੇ ਪਾ ਆਉਂਦਾ ਇਹ ਵੀ ਨਹੀਂ ਪਤਾ।
ਤੇ ਹੈ ਗਿਣਤੀ ਮਿੰਤੀ ਬੋਰਿਆਂ ਦੀ ਪੁੱਤ
ਕੋਈ ਲਿਖਣ ਲੁਖਣ ਡਏ ਕਿ ਉਦਾਂ ਹੀ ਸਰਕਾਰੀ ਕੰਮ ਚੱਲਣ ਡਿਆ?
ਹੂੰ
ਕਿ ਭਰੇ ਖਜ਼ਾਨੇ ਮਾਲਕ ਦੇ ਨੀਵਾਂ ਹੋ ਕੇ ਲੁੱਟਣ ਵਾਲੀ ਗੱਲ ਆ।
ਉਹ ਸਗੋਂ ਭਰ ਜਾਂਦੇ ਆ ਇਹ ਇਹ ਸਗੋਂ ਭਰ ਜਾਂਦੇ ਆ।
ਵੇਲਾ ਆਪਾਂ ਕ- ਬਾਲਟੀ ਜੀ ਬਣਾ ਲਈ, ਆਪ ਨੂੰ ਕੰਮ ਦੇਗੀ ਉਦਾਂ।
ਤੇ ਹੋਰ ਕੀ ਵਾ। ਇਹਦਾ ਉਹ ਜੁਗਾੜ ਥਲੜਾ ਬਚਿਆ ਬੁਚਿਆ ਵਾ, ਉਹਦੇ ਤੇ ਬਾਹਲਾ ਵਿਚਾਰੀ ਦਾ ਰੁਲਿਆ ਕੰਮ।
ਗੇਰ ਲਾ ਕੇ ਤੇ ਚੱਕੀ ਵਾਲੀ ਆਪਣੇ ਕੋਲ ਢੋਲਕੀ ਜੀ ਉਹ ਕਰੀਏ ਫਿੱਟ।
ਵੱਡੀ।
ਹਾਂ, ਦਸ ਬੋਰੇ ਪਿਆ ਕਰੂਗੀ।
ਕਈਆਂ ਤੇ ਬਾਹਲੀਆਂ ਨਿੱਕੀਆਂ ਨਿੱਕੀਆਂ
ਇਹ ਦਾਹਾਂ ਨਾਲ ਨਹੀਂ ਸਬਰ ਆਉਂਦਾ ਤੇ ਹੋਰ ਤਾਂ।
ਨਹੀਂ ਨਹੀਂ, ਹੁਣ ਆਪਣੀ ਮੈਸ਼ੋ ਦੀ ਤੇ ਆਪਾਂ ਇਹ ਤੇ ਮੈਸ਼ੋ ਦੀ ਤੇ ਵੈਸੇ ਆਪਾਂ ਰੱਖਣੀ ਸਗੋਂ ਫੀਡ ਫੂਡਰ ਲਾਉਣ ਦੀ। ਇਹ ਆਪਾਂ ਖਾਦ ਦੇ ਕੰਮ ਕਰ ਲਿਆ ਦਾ।
ਫੀਡ ਕਿੰਨੂੰ ਪਾਉਣੀ?
ਜਿਸ ਤਰ੍ਹਾਂ ਡੰਗਰਾਂ ਡੁੰਗਰਾਂ ਨੂੰ ਫੀਡਰ ਲਾ ਲਈ ਖਲੋਤੀ ਖਲੋਤੀ ਦੇ
ਵਿੱਚ ਵਰਮਾ ਲਾ
ਉਹਨਾਂ ਵਰਮੇ ਵਾਲੀ ਲਿਆਂਦੀ ਨਾ ਦੂਜਿਆਂ ਨੇ,
ਵਿੱਚ ਵਰਮਾ ਲਾ ਇਹ ਹੌਲੀ ਜ਼ਿਆਦੀ ਆ।
ਇੱਕ ਵਰਮੇ ਵਾਲੀ ਲਿਆਂਦੀ ਉਹਨਾਂ ਨੇ ਉਹ।
ਜਦੋਂ ਨਾ ਸੇਵਕ ਨੇ ਲਿਆਂਦੀਆਂ ਨਾ, ਆਪਾਂ ਆਖਿਆ ਬਾਈ ਹਜ਼ਾਰ ਦੀ ਆ, ਇਹ ਤੇ ਸੌਖੀ ਆ। ਜਦੋਂ ਉਹਨੇ ਆਣ ਕੇ ਉਹ ਨਿੱਕੀ ਹੱਥ ਰੇੜੀ ਜੀ ਚ ਲਿਆਇਆ ਸੀ, ਤੇ ਜਦੋਂ ਡੈਡੀ ਨੇ ਚਲਾ ਕੇ ਥੱਲੇ ਮਾਰੀ, ਕਹਿੰਦਾ ਇਹ ਤੇ ਨਹੀਂ ਰਹਿਣੀ ਇਹ, ਕਹਿੰਦਾ ਇਹ ਤੇ ਨਹੀਂ ਰਹਿਣੀ, ਇਹਦੇ ਕੱਛੋਂ ਫੜ ਕੇ ਥੱਲੇ ਲਾਤੀ ਇਹ।
ਹਾਂ,
ਤੁਸੀਂ ਆਨੇ ਖਾਦ ਵਾਲੀ ਮਸ਼ੀਨ ਆਉਣੀ।
ਇਹਦਾ ਗੇਅਰ ਪਹਿਲਾਂ ਤੇਲ ਵਾਲਾ ਹੀ ਐ ਖਿਲ ਰਿਹਾ ਵਾਂ ਜਿਹੜਾ ਕੱਟ ਨਾ ਹੁਣ ਇਹ ਵਾਲਾ ਜਿਹੜਾ ਬੰਬ ਚੱਲਿਆ ਦਾ ਕੁੱਖ ਵੀ ਨਹੀਂ ਲੱਭਾ ਸਾਨੂੰ, ਸਾਰਾ ਹੀ ਟੁੱਟ ਗਿਆ।
ਅੱਛਾ, ਸਾਰਾ ਹੀ ਟੁੱਟ ਗਿਆ।
ਮੁੜ ਕੇ ਉਹ ਦੂਜਾ ਲਾਇਆ ਸ਼ਕਤੀਮਾਨ ਵਾਲਾ,
ਅੰਨੇ ਸ਼ਕਤੀਮਾਨ ਵਾਲਾ ਗੇਅਰ ਚੱਲਿਆ ਬੜਾ ਵਧੀਆ ਮੁੜ ਕੇ।
ਉਹ ਗਰੀਸ ਵਾਲਾ ਨਾ, ਉਹ ਤੇਲ ਵਾਲਾ ਲਾਇਆ ਉਹਨਾਂ ਨੇ, ਇਹ ਚੱਲਿਆ ਬਹੁਤ ਵਧੀਆ ਉਹਨਾਂ ਦਾ, ਬਹੁਤ ਵਧੀਆ।
ਹੂੰ ਇੱਥੇ ਹੁਣ ਆਪਣੇ ਚੌਵੀ ਘੰਟੇ ਲੰਗਰ ਚੱਲਦਾ ਵਾ। ਕੋਈ ਵੀ ਸੱਜਣ ਮਿੱਤਰ ਜੇ ਕਿਤੇ ਪਾਸਿਓਂ ਬਾਈ ਚਾਂਸ ਨਾ ਵੀ ਮਿਲੇ ਤੇ ਇੱਥੋਂ ਛਕ ਸਕਦਾ ਵਾ। ਆ ਵੇਲਾ ਨਾਲ ਗੰਢੇ, ਪਾਣੀ, ਚੌਵੀ ਘੰਟੇ ਲੰਗਰ। ਤੇ ਕਿਸੇ ਵੀਰ ਨੇ ਜੇ ਨਹੀਂ ਵੀ ਆਪਣੇ ਨਾਲ ਹੈਗਾ ਕਿ ਨਹੀਂ ਹੈਗਾ, ਜਿੰਨੇ ਵੀ ਛਕਣਾ ਹੋਵੇ ਪ੍ਰਸ਼ਾਦਾ ਛਕ ਸਕਦਾ ਇੱਥੇ।
ਲੰਗਰ ਲਾਇਆ।
ਲੰਗਰ ਲੱਗਾ ਪੱਕਾ ਹੀ। ਇਹ ਤਿੰਨ ਬੀਬੀਆਂ। ਮੀਂਹ ਬਹੁਤ ਜ਼ੋਰ ਨਾਲ ਆ ਗਿਆ, ਦਿਨਾਂ ਦਾ ਮੀਂਹ ਡੀਕਣ ਡਿਆ। ਹੁਣ ਮੀਂਹ ਪੂਰੇ ਜ਼ੋਰਾਂ ਨਾਲ ਲੱਥਾ ਵਾ। ਚੱਲ ਇੰਨੇ ਨਾਲ ਝੋਨੇ ਝਾਨੇ ਤੁਰ ਪੈਣਗੇ। ਜਿੰਨਾ ਮਰਜ਼ੀ ਖਾਦਾਂ ਸਪਰੇਆਂ ਪਾ ਲਈਏ, ਜਿਹੜਾ ਝੋਨਾ ਮੀਂਹ ਨਾਲ ਤੁਰਨਾ ਨਾ, ਉਹ ਮੀਂਹ ਨਾਲ ਤੁਰਨਾ। ਪਰ ਜਿਹੜੇ ਲੇਟ ਝੋਨੇ ਆ, ਉਹਨਾਂ ਨੂੰ ਨੁਕਸਾਨ ਵੀ ਹੋਊਗਾ, ਗੁੱਠਾਂ ਗੱਠਾਂ ਲਾਉਣੀਆਂ ਪੈਣਗੀਆਂ। ਕਿਉਂਕਿ ਜਿਹੜਾ ਜੇ ਅਸੀਂ ਕੱਲ੍ਹ ਭਲਕੇ ਝੋਨਾ ਲਾਇਆ ਵਾ, ਉਹ ਤੇ ਅਜੇ ਤੁਰ ਨਹੀਂ ਰਿਹਾ ਵਾ, ਤੇ ਉਹਨੇ ਕਦੋਂ ਤੁਰਨਾ, ਤੇ ਉਸ ਹਿਸਾਬ ਨਾਲ ਉਹਨੇ ਜਿਹਨੂੰ ਗੁੱਠਾਂ ਮਰ ਜਾਣੀਆਂ। ਬਾਕੀ ਯਾਰ ਮਾ ਹਰ ਇੱਕ ਚੀਜ਼ ਨਹੀਂ ਮਿਲਦੀ ਹੁੰਦੀ, ਉਸ ਚੀਜ਼ ਦੂਜਾ ਮਰਾ ਕਹਿੰਦੇ ਹੁੰਦੇ ਨਾ, ਛੱਡਣੀ ਪੈਂਦੀ ਆ। ਤਕਰੀਬਨ ਅਗਲੇ ਬੰਨੇ ਕੁਛ ਨਹੀਂ ਦਿਖਦਾ, ਬਹੁਤ ਭਾਰਾ ਮੀਂਹ ਤੇ ਪੈਣ ਵੀ ਅੱਜ ਸਾਰੇ ਪੰਜਾਬ 'ਚ ਹੀ ਦਿਆ ਵਾ। ਤੇ ਹੁਣ ਮੌਸਮ ਨੂੰ ਥੋੜੀ ਮਾਤ ਪਊਗੀ, ਠੰਡਾ ਹੋਊਗਾ। ਪਹਿਲਾਂ ਰੱਬ ਨੇ ਸਿਰਫ ਪੰਦਰਾਂ ਮਿੰਟ ਹੋਇਆ ਮੋਟਰਾਂ ਚਲਾਈਆਂ ਨੂੰ ਤੇ ਐ ਜਲ ਥਾਲੀ ਹੋ ਜਾਂਦਾ। ਕਹਿੰਦੇ ਇਹ ਪਾਣੀ ਮੁੱਕ ਜਾਣਾ। ਜਿਹਨੂੰ ਜਿਹਨੇ ਸਾਰੀ ਧਰਤੀ ਸਾਜੀ ਆ, ਉਹਨੂੰ ਇੰਨਾ ਹੀ ਨਹੀਂ ਫਿਕਰ, ਉਹਦੇ ਦੋਵਾਂ ਮਿੰਟਾਂ 'ਚ ਸਾਰਾ ਪਾਣੀ ਪੂਰਾ ਕਰ ਸਕਦਾ। ਇਸ ਕਰਕੇ ਉਹਦੇ ਹੁੰਦਿਆਂ ਬਾਹਲਾ ਨਾ ਫਿਕਰ ਕਰਿਆ ਕਰੋ। ਜੇ ਉਹਨੇ ਸਾਜਿਆ ਵਾ ਤੇ ਉਹਨੂੰ ਤੁਹਾਡਾ ਸਾਰਿਆਂ ਦਾ ਫਿਕਰ ਆ ਵੀ। ਦੇਖੋ, ਜਿੰਨਾ ਮਰਜ਼ੀ ਪਾਣੀ ਪੂਰਾ ਕਰ ਲਓ ਹੁਣ। ਐਵੇਂ ਸਰਕਾਰਾਂ ਦੇ ਹੋਰ ਜੱਬ ਹੁੰਦੇ ਵਿੱਚ ਤੇ ਲੋਕਾਂ ਨੂੰ ਕਮਲ ਕੁੱਤੇ ਲਾਏ। ਹੁਣ ਕਰਮਾਂ ਵਾਲੀ ਬਸ ਇਦਾਂ ਹੀ ਜਾਇਆ ਕਰਨੀ ਫੋਰ ਬਾਈ ਫੋਰ ਲਾ ਕੇ, ਹੋਰ ਨਹੀਂ ਕੋਈ ਗੱਡੀ ਜਾਂ ਟਰੈਕਟਰ ਜਾਇਆ ਕਰਨੇ ਹੁਣ, ਤੇ ਜਾਂ ਫਿਰ ਮੋਟਰਸਾਈਕਲ ਤੇ ਜਾਂ ਜੀਪ ਆਪਣੇ ਵਾਲੀ। ਮੋਟਰਸਾਈਕਲ ਵੀ ਅੱਜ ਦੇ ਦਿਨ ਤੇ ਨਹੀਂ ਜਾਂਦੇ, ਮਾੜਾ ਅੱਠ ਰੂ ਤੇ ਫਿਰ ਜਾਣਗੇ। ਆਹ ਤੇ ਜਾਊ ਇਦਾਂ ਹੀ ਖੇਡਦੀ ਰਾਣੀ ਹੁਣ।
ਹੈਲੋ ਜੋਬਨਾ, ਬਾਬਿਆਂ ਡੇਰਾ ਲੰਘ ਆਇਆ।
ਕੰਬਲ ਛੱਡ ਦੋ, ਕੰਬਲ ਛੱਡ ਦੋ, ਕੰਬਲ ਕੰਬਲ ਛੱਡ ਦੋ, ਬੇੜਾ ਲੈ ਆਓ, ਕੰਬਲ ਛੱਡ ਦੋ।
ਛੱਡ ਨਾ ਜਾਓ ਮੇਰੇ ਵੀਰ, ਬੇੜਾ ਲੈ ਘਰ ਆ ਨਹੀਂ ਪੈਂਦਾ ਮਾਣੇ, ਪੱਕੀ ਆ ਨਾ ਮਿੱਟੀ।
ਕਮਲ ਉੱਤੇ ਲੈ ਕੇ ਆਇਓ ਫਿਰ।
ਇੱਥੇ ਰਾਹ ਦੇ ਵਿੱਚ ਪਾਣੀ ਬੜਾ ਖਲੋਤਾ ਹੈ, ਰਾਹ ਦੀ ਡੰਡ ਲੈ ਨਹੀਂ।
ਓਏ ਸੱਪ ਕਿੱਡਾ ਜਾਣ ਡਿਆ
ਆਹੋ ਹੀ ਓਏ
ਕਾਲਾ ਸ਼ਾਹ।
ਮਾਣਿਆ, ਘਰ ਆਣਾ ਪੈ ਜੇ ਨਾ ਅਗਲੀ ਨੂੰ ਪਿਛਲੀ ਵਾਜੇ ਮੈਨੂੰ ਜ਼ਿਆਦਾ ਪੈ ਜਾਣਾ ਤੇ ਤੂੰ ਪਿੰਡ ਵੱਲ ਤੋਂ ਬੰਦ ਨਾ ਤੋੜਦੀ, ਤੂੰ ਸਾਸ ਵਿਆਹ ਨਾ ਹੀ ਕਰ ਓਏ।
ਬਲੌਗ ਚ ਨਾ ਪਾ ਦੀ, ਉਹਨਾਂ ਕਿਹੜਾ ਸੇਵਾ।
ਮੌਸਮ ਵਧੀਆ, ਬੱਦਲਵਾਈ, ਸਾਡਾ ਕੰਮ ਕੁਮ ਨਿਬੜਿਆ, ਖਾਦਾਂ ਖੂਦਾਂ ਪਈਆਂ ਵਾ ਕਰਮਾਂ ਵਾਲੀ ਅੱਜ।
ਤੇ ਅਸੀਂ ਅੱਜ ਵੀ ਪਾਲਕ ਵਾਲੇ ਚੱਲਣਗੇ।
ਤੇ ਹੁਣ ਆਵੇ ਸਾਰਾ ਜੀਪ ਵਿਚਾਰੀ ਕਰਮਾਂ ਵਾਲੀ, ਇਹਨੇ ਰੋਟੀ ਪਾਣੀ ਹੁਣ ਢੋਇਆ ਕਰਨਾ ਚਿੱਕੜ ਦੇ ਵਿੱਚ। ਇਹਦਾ ਸਾਨੂੰ ਯਾਰ ਮੈਂ ਦੋਵਾਂ ਟਰੈਕਟਰਾਂ ਜਿੰਨਾ ਫਾਇਦਾ ਵਾ। ਭੱਜੋ ਭੱਜੋ ਸ਼ੇਰੋ, ਮੀਂਹ ਦਾ ਨਹੀਂ ਪਤਾ, ਭੱਜੋ। ਚੱਲ ਵੀ ਕਰਮਾਂ ਵਾਲੀ ਹੁਣ ਲਾ ਦੇ ਪਾਰ ਮਿੰਟੋ ਮਿੰਟੀ ਸਾਨੂੰ ਭਜਾ ਦੋ ਭਜਾ ਦੋ। ਵੇਲਾ ਕਿੰਨਾ ਮੀਂਹ ਪੈ ਗਿਆ, ਸਮਝ ਲਾ ਵੀ ਜਿੰਨਾ ਬੇੜੀ ਦੇ ਚ ਪਾਣੀ ਇੰਨਾ ਮੀਂਹ ਪੈ ਗਿਆ ਜੀ। ਆਹੋ ਮੀਂਹ ਵਰਿਆ ਬੜੇ ਜ਼ੋਰ ਨਾਲ। ਤੇ ਹੁਣ ਪਾਰ ਜਾ ਕੇ ਰੋਟੀ ਪਾਣੀ ਲਿਜਾ ਕੇ ਤੇ ਬੰਦਿਆਂ ਨੂੰ ਖਵਾਉਣੇ ਆ। ਬਾਹਰ ਮੀਂਹ ਪੈਣ ਡਿਆ ਤੇ ਅਸੀਂ ਕਿਹਾ ਉਹਨਾਂ ਚਿਰ ਚਲੋ ਸਫਾਈ ਸਫੂਈ ਕਰ ਲੈਂਦੇ ਆ, ਤਾਂ ਸਾਰਾ ਸਮਾਨ ਟਿਕਾਵਾਂਗੇ ਅੰਦਰਾਂ ਦੇ ਵਿੱਚ, ਕਿਉਂਕਿ ਬੜਾ ਦਿਨ ਹੋ ਗਿਆ ਸੀ ਤੇ ਫਾਰਮ ਤੇ ਸਫਾਈ ਹੋਈ ਨਹੀਂ। ਆਂਦੇ ਮੀਂਹ ਦੇ ਵਿੱਚ ਸਾਨੂੰ
ਯਾਰ ਆ ਸਟਾਰਟ ਬੜਾ ਵਧੀਆ ਵਾ, ਹੁਣ ਤੱਕ ਨਾ ਜਿਹੜਾ ਮੈਂ ਦੇ ਰੈਡ ਲਾਈ ਕੀ ਮੁਕਾਬਲਾ ਕਰ।
ਅੱਜ ਸਾਰੇ ਫਾਰਮ ਦੀ ਕੀਤੀ ਸਫਾਈ, ਸੌਦਾ ਸੁੌਦਾ ਸਾਰਾ ਰੈਡੀ ਕਰਦੇ ਹੁਣ।
ਫੁੱਲ ਵੇਖਾਂਗੇ।
ਸਹੀ ਆ ਇਹਨੂੰ, ਇਹ ਤੂੰ ਫੜਾ ਦੇ, ਇੱਥੇ ਕਿਸੇ ਨੇ ਨਹੀਂ ਵਰਤਣੀ ਆ, ਉੱਥੇ ਮਿੱਠੂ ਦੀ ਘਰ ਦੀ ਨੂੰ ਫੜਾ ਦਾਂਗੇ।
ਆ ਵੀ ਲੈ ਜੀ।
ਆਹੋ ਬੜੀਆਂ ਬੜੀਆਂ ਚੱਲ ਉਹ ਜਿੱਦਾਂ ਆਪਾਂ ਮਕਰੋਨੀ ਜਿਹੀ ਬਣਾਈ ਵਧੀਆ ਬਣ ਗਈਆਂ, ਬੜੀਆਂ ਆ ਜਾਂਦੀਆਂ ਕੰਮ। ਟਰੰਕ ਵੀ ਬਾਹਰ ਕਢਾ ਕੇ ਲਿਆ, ਉਹਦੇ ਚ ਵੇਖੀਏ ਸਮਾਨ ਕਿਹੜਾ।
ਉਂਚ ਵੀ ਯਾਰ।
ਇਹ ਆਲੂ ਵਾਲੇ ਪਰੌਂ ਪਕੌੜੇ ਨਿਕਲਣ ਡਏ ਆ। ਅੱਜ ਇਹਨਾਂ ਦਾ ਗੱਫਾ ਪਾਣੀ ਨਹੀਂ ਹੋਣਾ, ਅੱਜ ਇਹਨਾਂ ਇੱਥੇ ਸਬਜ਼ੀ ਭਾਜੀ ਬਣਾਈ ਆ ਵੀ ਮੀਂਹ ਪੈ ਗਿਆ, ਰਾਹ ਖਰਾਬ ਆ। ਓਏ ਉਹ ਮਗਰ ਕਰਾ ਇਹਨਾਂ ਤੋਂ ਹੁਣ ਜਿੰਨਾ ਚਿਰ ਬਣਦਾ ਆ ਮਗਰ ਲਾ
ਮਾੜੇ ਰੀਚਾਰਜ ਹੋਣਗੇ।
ਉਹ। ਅੱਛਾ ਚੱਲਦਾ ਨਹੀਂ।
ਆਵੇ ਚਾਰਜ ਚ ਲੈ।
ਆਪਣਾ ਮੌਸਮ ਦਾ ਬਾਅਦ ਝੋਨਿਆਂ ਦੀ ਗਰੋਥ ਵੇਖਿਓ ਸਾਰੇ ਵੀਰ, ਇੱਕ ਸੌ ਦਸ ਵੀ ਹੋਣੀ ਤੁਰਨਾ ਬਾਲਾ।
ਤੇ ਕੁਛ ਕੁਛ ਖੱਤੇ ਹੁਣ ਜਿਹੜੇ ਆ ਘੱਟ ਤੁਰੇ ਆ, ਉਹਨਾਂ ਨੂੰ ਪਾਵਾਂਗੇ ਤੇਰੀ ਖਾਦ, ਬਾਕੀ ਦੇ ਸਾਰੇ ਠੀਕ ਹੀ ਆ। ਹੁਣ ਸਾਰੇ ਝੋਨੇ ਨੂੰ ਗੇੜਾ ਮਾਰ ਕੇ ਤੇ ਚੱਲੇ ਪਿੰਡ ਨੂੰ। ਡੇਰੇ ਦੀ ਵੀ ਅੱਜ ਸਫਾਈ ਸਫੂਈ ਕੀਤੀ ਆ। ਠੰਡੇ ਥਾਂ ਦਾ ਨਜ਼ਾਰਾ, ਠੰਡਾ ਮੌਸਮ ਰਹੇ ਤੇ ਰੱਬ ਦਾ ਕੀ ਜਾਣਾ ਵੀ। ਝੋਨੇ ਦੀ ਗਰੋਥ ਉਤਰਾ ਵੈਸੇ ਅਮੇਜ ਐਕਸ਼ਨ ਹੋਵੇ, ਝੋਨੇ ਦੇ ਪੱਤੇ ਕੂਲੇ ਕੂਲੇ ਜਿਹੇ ਹੋ ਗਏ।
ਹੂੰ
ਦੇਖ ਲਾ ਓਏ।
ਕੂਲਾ ਕੂਲਾ ਲੱਗਦਾ ਝੋਨਾ ਵੇਖ ਕਿੰਨਾ।
ਹੂੰ ਹੁਣ ਵੇਖਨੇ ਆ ਕਿੰਨੀ ਗਰੋਥ ਕਰਦਾ ਇਹਦੇ ਨਾਲ।
ਝੋਨਾ ਹੁਣ ਬਹੁਤ ਸੋਹਣਾ ਗਿਆ, ਕਿਰਪਾ ਮਹਾਰਾਜ ਦੀ।
ਹੁਣ ਆਪਾਂ ਜੋਬਨ ਜਿਹੜੇ ਆ ਉਹ ਥੱਲੇ ਖੱਤੇ ਆ ਨਾ, ਨਾ ਪਾਣੀ ਲਾਉਣਾ, ਨਾ ਉਹਨੂੰ ਖਾਦ ਪਾਉਣੀ ਆ।
ਹੂੰ ਪਾਣੀ ਲਾਉਣਾ ਨੀ ਹੁਣ ਉੱਧਰ। ਹੂੰ
ਉਹਨਾਂ ਨੂੰ ਸਿਰਫ ਆਪਾਂ ਹੁਣ ਜਿੱਦਣ ਹੋਇਆ ਤੇ ਦੂਜੀ ਦਵਾਈ ਮਾਰ ਦੇਣੀ ਕੀੜੀ ਵਾਲੀ, ਕਿਉਂਕਿ ਜਿੰਨੇ ਨੀਵੇਂ ਖੱਤੇ ਨੇ ਭਾਰੇ ਹੀ ਹੋਣੇ, ਹੌਲੇ ਨਹੀਂ ਹੋਣੇ ਹੁਣ।
ਹੂੰ ਆਹ ਹਾਂ ਹਾਂ ਭਾਰੇ ਹੀ ਹੋਣੇ ਬਸ।
ਬਾਕੀ ਜਿਹੜੇ ਜਿਹੜੇ ਮੇਰੇ ਹਿਸਾਬ ਨਾਲ ਨਾ ਸਾਰੀ ਪੈਲੀ 'ਚ ਥੋੜ੍ਹਾ ਹੀ ਥਾਂ ਵਾ ਜਿਹੜਾ ਆਪਾਂ ਨੂੰ ਤੇਰੀ ਖਾਦ ਪਾਉਣੀ ਪਊ, ਉਹ ਵੀ ਵੇਖ ਕੇ ਪਾਉਣੀ ਆਪਾਂ।
ਦਸ ਕੁ ਕਿੱਲੇ ਮਸਾਂ ਹੀ ਹੋਣੇ ਆ। ਵੇਖ ਕੇ ਪੈਣੀ ਉਹ ਵੀ ਤਿੰਨ ਹੀ ਖੱਤੇ ਹੀ ਆ।
ਹਾਂ, ਬਾਕੀ ਨਹੀਂ ਪਾਉਣੀ, ਕਹਿੰਦੇ ਇਹ ਝੋਨਾ ਜੇ ਜ਼ਿਆਦਾ ਭਾਰਾ ਆਇਆ ਮੁੜ ਕੇ ਨਿਕਲਦਾ ਕੁਛ ਨਹੀਂ।
ਹੂੰ
ਆ ਰੋਜ਼ ਹੀ ਇੱਥੇ ਆਣ ਕੇ ਚੇਤਾ ਆਉਂਦਾ, ਇਹਦਾ ਜ਼ਰੂਰ ਯਾਰ ਇਲਾਜ ਕਰੀਏ।
ਟਰੈਕਟਰ ਲੈ ਆਇਓ ਸਵੇਰੇ,
ਸਵੇਰੇ ਟਰੈਕਟਰ ਲਿਆਉਣੇ ਤੇ
ਇਹ ਕਰ ਦਿੰਦੇ ਆਪਾਂ।
ਯਾਰ ਇਹ ਰੋਜ਼ ਹੀ ਰਹਿ ਜਾਂਦਾ
ਆਹੋ ਚੁੱਕ ਕੇ ਮਸ਼ੀਨ ਆਪਣੇ ਤੋਂ ਪਈ ਆ।
ਆ। ਇੱਥੋਂ ਵੱਢ ਕੇ ਨਾ ਇਹ ਜਾਮ ਨੂੰ ਇਹ ਲਾਉਣਾ ਪੈਣਾ, ਜੇ ਘੁੰਮਣ ਘੇਰੀ ਵੱਜਣ ਡਿਆ ਵੀ।
ਵੱਜਣ ਦਾ ਵੀ ਆ, ਪੈਣ ਦਾ ਵੀ।
ਆਹੋ, ਹੂੰ ਉਹ ਉੱਥੇ ਗਾਰਡ ਦੇ ਬੰਨੇ ਸੁੱਟਾਂਗੇ ਜਿਹੜਾ ਇਹ ਬੰਦ ਹੋਵੇ ਵੇਰਾ ਆਵੇ ਨਾ ਯਾਰ।
ਸਿੱਟਾਂ ਕਿੱਥੇ ਆ? ਉਹ
ਅੱਜ ਪਾਣੀ ਦਾ ਕਰਕੇ ਆ ਵੇਰਾ ਜਿਹਾ ਪੈਣ ਡਿਆ ਪਿਆ, ਹੁਣ ਇੱਥੇ ਜ਼ਰੂਰ ਜਾਮ ਨੂੰ ਸੁੱਟਣਾ ਪੈਣਾ।
ਸਵੇਰੇ ਕਰਕੇ ਹੱਲ।
ਕੰਮ ਕਈ ਮਿੱਥੇ ਹੁੰਦੇ ਯਾਰ ਤੇ ਫੇਰ ਉੱਥੇ ਹੀ ਰਹਿ ਜਾਂਦੇ ਕੰਮ ਤੇ। ਸਪਰੇਅ ਵਾਲੇ ਬੰਦੇ ਜਿਹੜੇ ਯਾਰ ਵੱਟਾਂ ਵਾਲੇ, ਉਹ ਨਹੀਂ ਲਾਉਣੇ ਹੁਣ, ਉਹ ਲੱਗੋ ਯਾਰ।
ਹੂੰ ਵੱਟਾਂ ਤਾਂ ਜ਼ਰੂਰੀ ਆ।
ਆਹੋ ਯਾਰ, ਉਹ ਕਿਸੇ ਆਪਣੇ ਵੱਡੇ ਨੇ ਗੇੜਾ ਮਾਰ ਲੈਣਾ, ਉਹਨੇ ਆਖਣਾ ਬੱਲੇ ਜਵਾਨੋ।
ਹੂੰ
ਹੁਣ ਆਪਣਾ ਝੋਨਾ ਸਾਰਾ ਸਹੀ ਆ, ਸਿਰਫ ਬੰਨੇ ਚੜੇ ਆ।
ਵੱਟਾਂ ਰਹਿ ਗਈਆਂ ਆਪਣੀਆਂ।
ਮੌਸਮ ਵਧੀਆ ਹੀ, ਐਡੀ ਸੋਹਣੀ ਫੋਟੋ ਆਉਂਦੀ, ਬੱਦਲ ਬਾਈ ਜੀ ਐ। ਝੋਨਾ ਵੀ ਵਧੀਆ ਹੁਣ ਬਾਤੀਆਂ ਰਾਤਾਂ ਤੇ ਐ ਬਣ ਜੂ ਹੁਣ ਪਾਰ। ਐ ਪਾਣੀ ਗੰਗਲਿਆ ਆਇਆ ਹੀ ਹੁਣ, ਜਿੰਨਾ ਮੀਂਹ ਮੂੰਹ ਪਿਆ ਉਧਰ ਦਰਿਆ ਲੈ ਗਿਆ ਸਵੇਰ ਨੂੰ ਬਾਬਾ ਓਏ।
ਅੱਛਾ ਖਿੱਚੀ
ਆ ਗੱਡੀ ਸ਼ਾਇਦ ਲੈ ਨਾ ਜਾਵੇ ਕੋਈ, ਚਾਬੀ ਕੱਢ ਲਈ ਆ।
ਹਾਂ ਚਾਬੀ ਬਾਹਰ ਗਿਆ।
ਨਹੀਂ ਪਾਣੀ ਨਾ ਉੜੇ ਗੱਡੀ।
ਆ ਲਾ ਲਓ ਲਾ ਐ ਪਾਣੀ ਵੇਲਾ ਲਾਲ ਹੀ, ਜਿੱਥੇ ਇਹ ਪਾਣੀ ਪੈ ਗਿਆ ਨਾ ਵੇਖੀ ਮਿੱਟੀ ਪੈਂਦੀ।
ਪੈ ਗਿਆ।
ਉਧਰ ਪਿਆ ਡੁੱਬਾ ਤੇ ਨਹੀਂ ਝੋਨਾ?
ਹਾਂ,
ਕੱਖ ਕਿੰਨੇ ਕੁ ਉੱਥੇ? ਕਿੱਧਰਲੇ ਬੰਨੇ ਪਿਆ ਪਾਣੀ ਇਹ?
ਨਹੀਂ, ਜਿੰਨੀ ਸਪੀਡ ਨਾਲ ਜਾਣ ਡਿਆ ਮੈਨੂੰ ਲੱਗਦਾ ਹੁਣ ਵੀ ਪਿਆ ਕਿਤੇ ਆਣ।
ਆਪਣੇ ਦਰਿਆ ਵਾਲੇ ਦਰਿਆ ਵਾਲੇ ਬੰਨਿਓ। ਤੇ ਉਹ ਦੂਜਾ ਉੱਥੇ ਵੀ ਜਿੱਥੇ ਪੱਠੇ ਪੁੱਠੇ ਬੀਜੇ, ਪੱਠੇ ਉੱਗੇ ਕਿ ਨਹੀਂ? ਚੱਲ ਜਾਵਾਂਗੇ ਸਵੇਰੇ ਉਧਰ ਕੱਢ ਕੇ ਆਵਾਂਗੇ ਗੇੜਾ। ਅੱਜ ਤਾਂ ਤੋਂ ਹੀ ਮਹਾਂ ਨਿਕਲਿਆ ਤੇ ਇਹ ਮੁੰਡੇ ਪਿੰਡ ਦੇ ਮੇਰੇ ਨਾਲ ਉੱਥੋਂ ਆ ਜਾਂਦੇ ਆ ਤੇ ਇਸ ਵੇਲੇ ਮੁੜ ਕੇ ਪਿੰਡ ਦੀ ਤਿਆਰੀ ਕਰ ਲਈਦੀ ਆ।
ਹੂੰ ਕਰ ਲਈ
ਹੁਣ ਰਾਹ ਵੀ ਬਹੁਤ ਖਰਾਬ ਆ ਤੇ
ਯਾਰ ਰਾਹ ਦਾ ਭਾਜੀ ਦੱਸਾਂ ਕੀ ਕਰੀਏ ਆਪਾਂ, ਇਹ ਜ਼ਰੂਰ ਇਹ ਕੰਮ ਕਰੀਏ ਵੀ ਯਾਰ ਕੱਲ ਨੂੰ ਭਲਾ ਆਪਾਂ ਹੀ ਕਿਰਾਇਆ ਲਈਏ ਜਾਂ ਇੱਕ ਮੁੰਡੇ ਦੀ ਡਿਊਟੀ ਲਾ ਦਈਏ ਉਧਰੋਂ ਆਪਣੇ ਟਰੈਕਟਰ ਦੀ।
ਹੂੰ ਨਹੀਂ ਪੱਧਰ ਕਰਦੇ ਯਾਰ,
ਹਾਂ, ਵੀ ਆਪਣੇ ਟਰੈਕਟਰ ਮਹਾਰਾਜ ਦੀ ਕਿਰਪਾ ਵਾਧੂ ਹੋਵੇ, ਕਿਰਾਇਆ ਮਾਰ ਦਈਏ ਰੋਜ਼ ਡੇਲੀ ਆਪਣਾ ਰਾਹ ਵਾ।
ਨਾਲੇ ਆਪਾਂ ਰੋਜ਼ ਆਉਣਾ ਯਾਰ।
ਆਪਣਾ ਕਰਨਾ ਕਰਨਾ
ਯਾ
ਤੇ ਆਪਾਂ ਕੱਲ ਨੂੰ ਇੱਕ ਮੁੰਡੇ ਦੀ ਡਿਊਟੀ ਲਾ ਦਈਏ ਜਾਂ ਆਪ ਲੈ ਆਈਏ, ਫਿਰ ਉਧਰੋਂ ਟਰੈਕਟਰ ਆਪਾਂ ਲਿਆਉਣਾ ਹੀ ਆ, ਕਿਰਾਇਆ ਪਾਈ ਲਈਏ ਤੇ ਪੱਧਰ ਕਰੀਏ, ਦੋ ਚੱਕਰ ਲਾ ਦਈਏ ਭਲਾ।
ਆਪਾਂ ਸਵੇਰੇ ਦੂਜਾ ਟਰੈਕਟਰ
ਤਾਂ ਮੈਂ ਇਹ ਗੱਲ ਕਰਨ ਡਿਆ ਸੀ ਵੀ ਆਪਾਂ ਹੁਣ ਵੀ ਨਾ ਤੇ ਰਾਹ ਸੈੱਟ ਹੋ ਗਿਆ,
ਸਪਰੇਅ ਵਾਲਾ ਪੰਪ। ਉੱਚੀ ਬੋਲ। ਹੂੰ
ਹਾਂ, ਕਿਰਾਇਆ ਵਾਧੂਗਾ ਸਵੇਰੇ,
ਰਾਹ ਵਾਸਤੇ ਨਹੀਂ ਆ।
ਮਾਣਿਆ ਤੂੰ ਵੀ ਦੁਨੀਆਦਾਰੀ ਵੇਖੀ ਆ ਯਾਰ।
ਹਾਂਜੀ,
ਚੱਲ ਆਪਾਂ ਨੂੰ ਬਹੁਤ ਵੀਰ ਵੇਂਦੇ ਆ, ਬਾਹਰੋਂ ਵੇਂਦੇ ਆ, ਦੁਨੀਆ ਬਹੁਤ ਵੇਂਦੀ ਆ।
ਬਾਹਰੋਂ ਦੁਨੀਆ ਵੇਂਦੀ।
ਚੱਲ ਆਪਾਂ ਮੈਂ ਨਹੀਂ ਬਾਹਰ ਵੇਖਿਆ ਵੀ ਕਿੱਦਾਂ ਦਾ ਸਿਸਟਮ ਆ, ਕਿੱਦਾਂ ਦਾ ਨਹੀਂ ਆ।
ਹਾਂਜੀ। ਹੂੰ
ਤੂੰ ਵੇਖਿਆ ਵਾ, ਤੂੰ ਦੱਸ ਵੀ ਬਾਹਰ ਵਧੀਆ ਵਾ ਕਿ ਇੱਥੇ ਵਧੀਆ?
ਨਹੀਂ, ਮੈਂ ਇਹ ਦੱਸ ਦਿੰਦਾ ਵਾ, ਬਾਹਰ ਨਹੀਂ ਵਧੀਆ, ਕਿਤੇ ਵੀ ਬਾਹਰ ਨਹੀਂ ਵਧੀਆ।
ਹਾਂ
ਬਾਹਰ ਵਧੀਆ ਤਾਂ ਨਹੀਂ
ਹਾਂ
ਜਿਹੜਾ ਆਹ ਚੀਜ਼ਾਂ ਮਿਲਣੀਆਂ ਆਪਾਂ ਨੂੰ ਨਾ, ਉਹ ਬਾਹਰ ਨਹੀਂ ਮਿਲਣੀਆਂ ਕਿਤੇ ਵੀ।
ਯਾਰ ਇੱਥੇ ਮੈਂ ਕਈ ਵਾਰ ਆਂਦਾ ਨਾ, ਇੱਥੇ ਆਪਣੀਆਂ ਰਿਸ਼ਤੇਦਾਰੀਆਂ, ਆਪਣੀਆਂ ਸੱਜਣਤਾਈਆਂ, ਆਪਣਾ ਇੱਕ ਦੂਜੇ ਨਾਲ ਬਹਿ ਖਲੋ ਕੇ ਗੱਲਾਂ ਬਾਤਾਂ ਕਰ ਲੈਣੀਆਂ।
ਰਿਸ਼ਤੇਦਾਰੀ। ਹਾਂ, ਕਿੰਨਾ ਚਿਰ ਅੱਜ ਪਾਰ ਆਪਾਂ ਮਸਤੀ, ਸਾਰੇ ਜਣੇ ਮਸਤੀ ਕਰਦੇ ਆਏ ਆ, ਚਲੋ ਕੰਮ ਵੀ ਕਰ ਰਹੇ, ਕਿੰਨਾ ਕੰਮ ਕਰਕੇ ਆਏ, ਉਹਦੇ ਨਾਲ ਆਪਾਂ ਸਾਰੇ ਜਣੇ ਇਕੱਠੇ ਰਹੇ।
ਹਾਂ ਨਾਲੇ ਕੰਮ ਕਰ ਲਈਦਾ ਨਾਲੇ ਆਹੋ ਉੱਥੇ ਕਿਸੇ ਤੋਂ ਟਾਈਮ ਨਹੀਂ ਹੈਗਾ ਨਾ ਗੱਲ ਦਾ।
ਹਾਂ,
ਇੱਕ ਪੰਜ ਮਿੰਟ ਦਾ ਟਾਈਮ ਨਹੀਂ ਚੱਕਰ ਇਦਾਂ ਹੁੰਦਾ ਨਾ ਬਾਬਾ,
ਹਾਂ
ਤੇ ਐਤਵਾਰ ਵਾਲੇ ਦਿਨ ਵੀ ਟਾਈਮ ਨਹੀਂ।
ਇੱਕ ਸਿਸਟਮ ਹੁੰਦਾ ਵਾ, ਮਤਲਬ ਅਗਲੇ ਕਹਿੰਦੇ ਪੈਸਾ ਕਮਾਈਆ ਰੱਖ ਲਾ ਸੈੱਟ ਹੋਇਆ ਨਾ ਨਜ਼ਾਰੇ ਲਊਂਗਾ, ਫਿਰ ਫਲਾਨਾ ਕੰਮ ਹੋ ਜਾਊ, ਸੈੱਟ ਨਜ਼ਾਰੇ ਲਊਂਗਾ।
ਹੂੰ
ਉਹ ਨਜ਼ਾਰੇ ਤੇ ਕੀ ਹੈ, ਰੱਬ ਦੇ ਆ ਨਾ, ਉਹ ਤੇ ਰੱਬ।
ਉੱਚੀ ਬੋਲ ਸਾਰੇ ਗੱਡੀ ਦਾ।
ਨਜ਼ਾਰੇ ਤੇ ਮੇਰੀ ਗੱਲ ਸੁਣ, ਜਿੰਨੇ ਲੈਣੇ ਨੇ ਉਹਨੇ ਇੱਥੇ ਵੀ ਲਈ ਜਾਣੇ ਆ ਤੇ ਜਿੰਨੇ ਭਾਵੇਂ ਕਰੋੜਾਂ ਦੀ ਅਰਬਾਂ ਦੀ ਜਾਇਦਾਦ ਉਹ ਵੀ ਰੋਈ ਜਾਂਦਾ।
ਹਾਂ,
ਨਜ਼ਾਰੇ ਤੇ ਇੱਥੇ ਹੀ ਆ ਜਿਹੜੇ ਆਪਾਂ ਲਏ ਨੇ,
ਹਾਂ ਨਜ਼ਾਰੇ ਆ ਮਨ ਦੇ ਨਿਸ਼ਾਨ।
ਮੰਨਦੇ ਹਾਂ, ਇਹ
ਜੇ ਬੰਦਾ ਜਿੱਥੇ ਹੈਗਾ ਉੱਥੇ ਖੁਸ਼ ਹੋਣਾ ਤੇ ਸਮਝ ਲਾ ਨਜ਼ਾਰੇ ਆ।
ਨਜ਼ਾਰੇ ਆ।
ਪਰ ਨਜ਼ਾਰੇ ਜਿਹੜੇ ਇੱਥੇ ਰਹਿ ਗਏ ਨਾ, ਪਿੰਡ 'ਚ ਰਹਿ ਗਏ ਉਹ।
ਹੁਣ ਆਪਾਂ ਵਾ ਅੱਜ ਤੈਨੂੰ ਮੈਂ ਦਿਖਾਉਣਾ ਆਹ ਰਾਹ ਵਾ, ਆਹ ਰਾਹ ਤੂੰ ਹਿਸਾਬ ਲਾ ਵੀ ਹੋਰ ਕਿਸੇ ਨੇ ਲੰਘਣਾ ਹੁੰਦਾ ਨੇ ਹਨਾ, ਭੈਣ ਜੋ ਰਾਹ ਖਰਾਬ ਹੋ ਗਿਆ ਯਾਰ, ਕੀ ਇਹ ਨਰਕ ਜੇ ਚ।
ਹਾਂ,
ਆਪਾਂ ਨੂੰ ਆਨੰਦ ਜਿਹਾ ਆਉਂਦਾ, ਆਪਾਂ ਇਹਦੇ ਨਜ਼ਾਰੇ ਕੀ ਲੈਣੇ, ਆਪਾਂ ਜੀਭ ਕਦੀ ਐ ਨੂੰ ਘੁਮਾ ਲਈ ਤੇ ਕਦੀ ਐ ਨੂੰ ਘੁਮਾ ਲਈ।
ਨਰਕ ਹੀ ਆ। ਹਾਂ, ਆਪਾਂ ਗਿੱਜੇ ਆ, ਮਾੜੀ ਟੇਢੀ ਵੀ ਪਲਟੀ ਵੀ ਲਾ ਜੂ ਤਾਂ ਵੀ ਆਪਾਂ ਨੂੰ ਕੋਈ ਗੱਲ ਨਹੀਂ ਵੀ ਆਪਾਂ ਨਿਕਲ ਆਉਣਾ ਥੱਲੋਂ।
ਨਾ ਨਾ ਇਹਦਾ ਹੀ ਕੋਈ ਵਿਗੜਨਾ,
ਤੇ ਇਹ ਕਰਮ ਵਾਲੀ ਵੀ ਇਦਾਂ ਵੀ ਆਪ ਵੱਜ ਜਾਂਦੀ, ਆਪਾਂ ਨੂੰ ਬਚਾ ਜਾਂਦੀ ਆ।
ਨਾਲ ਇਹਦਾ ਵਿਗੜਨਾ ਕੋਈ ਨਹੀਂ।
ਹਾਂ, ਹੁਣ ਜਿਹੜੇ ਅਗਲੇ ਬੰਨ ਤੇ ਆਪਾਂ ਚੜਨਾ, ਉਹ ਕਿੱਡਾ ਰਿਸਕੀ ਬੰਨ ਆ।
ਇਹਨੂੰ ਪਤਾ ਉਹਦਾ ਨਾ
ਆਹੋ,
ਤੇ ਆਪਾਂ ਮੀਂਹ ਦੇ ਵਿੱਚ ਆਉਨੇ, ਟਰੈਕਟਰ ਵਾਲਾ ਹਿਸਾਬ ਆ, ਟਰੈਕਟਰ ਨਾਲ ਟਰੈਕਟਰ ਤੋਂ ਵਧੀਆ ਚੀਜ਼ ਆ ਇਹ।
ਇਹ ਜੀ ਜੀ ਵਾਲਾ।
ਇਹ ਬਹੁਤ ਧੱਕੜ
ਹਾਂ,
ਆਪਾਂ ਲੈ ਕੇ ਆਉਨੇ ਆ।
ਚੀਜ਼ ਹੈ ਬੜਾ। ਅੱਜ ਇਹਦਾ ਉਹ ਸੁੱਕੇ ਥਾਂ ਤੇ ਉਹਨਾਂ ਫਾਇਦਾ ਨਹੀਂ ਲੱਗਦਾ, ਜਦੋਂ ਮੀਂਹ ਪੈਂਦਾ ਤੇ ਰੋਟੀ ਪਾਣੀ ਪਾਰ ਲੈ ਕੇ ਜਾਈਦਾ।
ਬਸ ਇਹ ਤੇ ਮੈਂ
ਇਹ ਸਮਝ ਲੈ ਵੀ ਫੌਜਾਂ ਨੂੰ ਰਾਸ਼ਨ ਪਹੁੰਚਾਉਣ ਵਾਲਾ ਇੱਕ ਘੋੜਾ ਵਾ।
ਵਾਹ ਵਾਹ, ਇਹ ਕੀ ਚੀਜ਼ ਬੜੀ ਹੈ।
ਘੋੜਾ ਹੀ ਆ ਇੱਕ ਹਿਸਾਬ ਨਾਲ ਇਹ। ਘੋੜਾ ਵੀ ਮੂੰਹ ਮੋੜ ਜੂਗਾ, ਮੈਂ ਠੰਡੇ ਪਾਣੀ 'ਚ ਨਹੀਂ ਵੜਨਾ।
ਹੁਣ ਪੰਜਾਬ ਦਾ ਜਿਹੜਾ ਰੰਗ ਆ ਨਾ, ਹਰਿਆ ਜਾਣਾ ਚਾਰ ਚੁਫੇਰੇ, ਜਿੱਥੋਂ ਵੇਖੋਗੇ ਹਰਿਆਲੀ ਹਰਿਆਲੀ।
ਹਰਿਆਲੀ ਹਰਿਆਲੀ, ਆਪਾਂ ਤਾਂ ਰਹਿੰਦੇ ਹਰਿਆਲੀ ਚ।
ਹਾਂ,
ਬੜੇ ਰੰਗ ਉਤਰਾ ਪੰਜਾਬ ਦੀ ਧਰਤੀ ਦੇ ਆਉਂਦੇ ਆ। ਹਰਿਆਲੀ ਤੋਂ ਬਾਅਦ ਸੁਨਹਿਰੀ ਆਉਣੇ, ਸੁਨਹਿਰੀ ਤੋਂ ਬਾਅਦ ਮਿੱਟੀ ਰੰਗੇ ਆਉਣੇ।
ਕਿੱਡਾ ਵਧੀਆ ਰੁੱਖ ਹੀ ਰੁੱਖ ਚਾਰ ਚੁਫੇਰੇ ਸਾਰਾ ਕੁਝ ਵਧੀਆ ਵਾ।
ਆਹ
ਇਹ ਆਪਾਂ ਨੂੰ ਮੰਡ ਦੇ ਵਿੱਚ ਆਫ ਰੋਡਿੰਗ ਵੀ ਮਿਲ ਜਾਂਦੀ ਆਹ ਸਮਝ ਲਓ ਆਫ ਰੋਡਿੰਗ ਲੋਕ ਜਿਸ ਤਰ੍ਹਾਂ ਪਹਾੜਾਂ 'ਚ ਕਰਨ ਜਾਂਦੇ ਜੀਪਾਂ ਲੈ ਕੇ, ਤੇ ਅੱਜ ਆਪਣੀ ਆਫ ਰੋਡਿੰਗ ਆ।
ਪਰ ਪੰਜਾਬ ਦੇ ਵਿੱਚ ਹਾਂ ਹਾਂ ਹਾਂਜੀ, ਅੱਜ ਆਪਾਂ ਆਫ ਨਹੀਂ,
ਕੋਈ ਇੱਧਰ ਨੂੰ ਆ ਜਾ ਕਰ, ਇੱਧਰ ਨੂੰ ਆ ਜਾ, ਚੰਗਾ ਚੰਗੀ
ਆਹੋ,
ਪਰ ਇੰਨਾ ਜ਼ਰੂਰ ਇੰਨਾ ਜ਼ਰੂਰ ਕਹੀਏ, ਪੰਜਾਬ ਦੇ ਵਿੱਚ ਨਾ ਰੁੱਖ ਵੱਧ ਤੋਂ ਵੱਧ ਲਾਏ
ਗੱਲ ਆ। ਇੱਧਰ ਅਸੀਂ ਘੁਮਾਵਾਂਗੇ ਫਿਰਾਵਾਂਗੇ ਤੈਨੂੰ, ਬੇੜੇ ਤੇ ਚੜ੍ਹ ਕੇ ਬੇੜੇ ਹਾਂ
ਨਹੀਂ ਰੁੱਖ ਚਾਹੀਦੇ ਆ, ਰੁੱਖ
ਏਸੀ ਲਾ ਦੋ, ਰੁੱਖ ਜ਼ਰੂਰ ਲਾਓ।
ਹਾਂ
ਇਹ ਸੀ ਕਿੰਨੇ ਲਾਉਣੇ ਹੀ ਹੁਣ
ਆਪਾਂ ਆਪ ਨਹੀਂ ਲਾਉਣ ਦੇ, ਸਤਾਰਾਂ ਦੇ ਤੇ ਆਪਣਾ ਚੱਲਣਾ।
ਸਤਾਰਾਂ ਦੇ ਤੇ ਆਪਾਂ ਛੱਡਿਆ ਹੁੰਦਾ ਤੇ ਏਸੀ ਲਾਉਣੇ ਨਾ ਨਾ ਜਾਓ, ਜਾ ਕੰਮ ਕਰੋ, ਰੁੱਖ ਲਾਉਣੇ ਤੇ ਲਾ ਲਓ, ਏਸੀ ਨਾ ਬੰਦ ਕਰਾਇਓ ਮੇਰੇ ਵੀ।
ਹਾਂ, ਇਹ ਬੰਦ ਕਰੋ।
ਰੁੱਖ ਰੁੱਖ ਆਪਣੇ ਕੰਨੇ ਆ।
ਹਾਂ,
ਨਹੀਂ, ਪਰ ਆਪਾਂ ਜ਼ਿਆਦਾ ਰੁੱਖਾਂ ਥੱਲੇ ਬਹਿੰਦੇ, ਏਡੀ ਨਹੀਂ ਗੱਲ।
ਆ ਸੋ
ਏਸੀ 'ਚ ਰਹੀਦਾ ਜ਼ਰੂਰ ਆ ਦੁਪਹਿਰੇ ਜ਼ਿਆਦਾ ਧੁੱਪ।
ਸੋ ਵੇਖ।
ਲੈ ਜਾਂਦੀ ਕਰਮ ਵਾਲੀ।
ਬੜਾ ਮੁੰਡਾ ਗਾੜੀ ਜਾਣਾ ਚਿੱਕੜ ਹੀ ਸੁੱਟਦੀ ਆਉਂਦੀ ਆਉਂਦੀ ਮਹਾਂ ਹੀ ਆ ਵਿਚਾਰੀ, ਪਰ ਮੇਲਦੀ ਆਉਂਦੀ ਨਾਗ ਵਾਂਗੂ।